ਪੰਜਾਬ ਦੇ ਕੈਪਟਨ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਨੈਸ਼ਨਲ ਬੈਂਕ ਫਾਰ ਐਗਰੀਕਲਚਰ ਐਂਡ ਰੂਰਲ ਡਿਵੈਲਪਮੈਂਟ ਨਾਬਾਰਡ ਪੰਜਾਬ ਦੇ ਵਿਕਾਸ ਲਈ ਲਗਾਤਾਰ ਕੰਮ ਕਰ ਰਿਹਾ ਹੈ। ਦੇਸ਼ ਭਰ ਦੇ ਵਿੱਚ ਕਰਜ਼ਾ ਐਡਵਾਂਸ ਪ੍ਰਦਾਨ ਕਰ ਰਿਹਾ ਹੈ ਭਾਵੇਂ ਇਹ ਕਿਸਾਨਾਂ ਬਾਰੇ ਹੋਵੇ ਜਾਂ ਫਿਰ ਹੋਰ ਖੇਤਰ ਬਾਰੇ। ਨਾਬਾਰਡ ਇੱਕ ਮਹੱਤਮਪੂਰਨ ਭੂਮਿਕਾ ਨਿਭਾ ਰਿਹਾ ਹੈ। ਇਸ ਮੌਕੇ ਤੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਉਤਾਰ ਨਾ ਕਰਦੀਆਂ ਸਾਂਝਾ। ਜਿਹੜਾ ਸਥਾਪਨਾ ਦੇ ਅਪਸਾਰ ਨਾਬਾਰਡ ਦਾ ਨਵਾਰਡ ਬੈਂਕ ਦਾ ਸਭ ਤੋਂ ਪਹਿਲਾਂ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਪੂਰੇ ਡਿਪਾਰਟਮੈਂਟ ਨੂੰ ਔਰ ਲਗਾਤਾਰ ਨਵਾਰਡ ਜਿਹੜਾ ਉਹ ਪੰਜਾਬ ਦੀ ਤਰੱਕੀ ਦੇ ਲਈ ਪੰਜਾਬ ਦੇ ਹਰੇਕ ਖੇਤਰ ਦੀ ਤਰੱਕੀ ਦੇ ਲਈ ਆਪਣਾ ਯੋਗਦਾਨ ਜਿਹੜਾ ਉਹ ਕੰਟੀਨਿਊ ਪਾ ਰਿਹਾ ਹੈਗਾ ਪੂਰੇ ਦੇਸ਼ ਭਰ ਦੇ ਅੰਦਰ ਨਵਾਰਡ ਨੇ ਨਵਾਰਡ ਬੈਂਕ ਨੇ ਹਰੇਕ ਸਟੇਟ ਨੂੰ ਜਿਹੜਾ ਲੋਨ ਆਡਵਾਂਸ ਕੀਤਾ ਹੋਇਆ ਪੈਸੇ ਦਿੰਦਾ ਹੈਗਾ ਔਰ ਉਹਦੇ ਰਾਹੀਂ ਜਿਹੜੀ ਆ ਚਾਹੇ ਉਹ ਐਗਰੀਕਲਚਰ ਦੀ ਗੱਲ ਕਰੀਏ ਚਾਹੀਓ ਆਪਾਂ ਬੇਸਿਕ ਇਨਫਰਾਸਟ੍ਰਕਚਰ ਦੀ ਗੱਲ ਕਰੀਏ ਚਾਹ ਐਜੂਕੇਸ਼ਨ ਦੀ ਗੱਲ ਕਰੀਏ ਸਾਰੇ ਖੇਤਰ ਦੇ ਅੰਦਰ ਜਿਹੜਾ ਨਵਾਰਡ ਆਪਣਾ ਅੱਛਾ ਰੋਲ ਨਿਭਾ ਰਿਹਾ ਹੈਗਾ ਸੋ ਮੈਂ ਤਾਂ ਅੱਜ ਦੇ ਇਸ ਸ਼ੁਭ ਦਿਹਾੜੇ ਨੂੰ ਹੀ ਕਾਮਨਾ ਕਰਦਾਗਾ ਕਿ ਨਵਾਰ ਜਿਹੜਾ ਹੋਰ ਤਰੱਕੀ ਕਰੇ ਹੋਰ ਅੱਗੇ ਵਧੇ ਔਰ ਇਸੇ ਤਰ੍ਹਾਂ ਕੰਟ੍ਰਿਬਿਊਟ ਕਰਦਾ ਰਹੇ ਲੋਕਾਂ ਦੀ ਗ੍ਰੋਥ ਦੇ ਅੰਦਰ ਲੋਕਾਂ ਦੀ ਪ੍ਰੋਗਰੈਸ ਦੇ ਅੰਦਰ ਔਰ ਸਟੇਟ ਦੀ ਪ੍ਰੋਗਰੈਸ ਦੇ ਅੰਦਰ ਇਹ ਮੇਰੀ ਅੱਜ ਦੀਆਂ ਸ਼ੁਭ ਕਾਮਨਾਵਾਂ ਨੇਗੀਆਂ ਸੋ ਬਹੁਤ ਬਹੁਤ ਜਿੱਥੇ ਨਵਾੜ ਤੋਂ ਦੇ ਬੈਂਕ ਦੇ ਸਾਰੇ ਅਧਿਕਾਰੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਉੱਥੇ ਸਾਰੇ ਦੇਸ਼ ਭਰ ਦੇ ਕਿਸਾਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਕਿਉਂਕਿ ਕਿਸਾਨਾਂ ਕਿਸਾਨੀ ਦੇ ਖੇਤਰ ਦੇ ਅੰਦਰ ਸਭ ਤੋਂ ਵੱਡਾ ਰੋਲ ਜਿਹੜਾ ਉਹ ਨਵਾੜ ਵੀ ਪੇ ਕਰ ਰਿਹਾ ਹੈਗਾ। ਬਿਲਕੁਲ ਬਹੁਤ ਸਾਰੇ ਪ੍ਰੋਜੈਕਟ ਐਜੂਕੇਸ਼ਨ ਦੇ ਅੰਦਰ ਐਗਰੀਕਲਚਰ ਦੇ ਅੰਦਰ ਕਾਫੀ ਖੇਤਰਾਂ ਦੇ ਅੰਦਰ ਜਿਹੜਾ ਉਹ ਨਵਾੜ ਦੇ ਨਾਲ ਮਿਲ ਕੇ ਅਸੀਂ ਲਾਵਾਂਗੇ ਔਰ ਚੰਦ ਵੀ ਰਹੇ ਨੇ ਬਹੁਤ ਸਾਰੇ ਪ੍ਰੋਜੈਕਟ ਸਾਡੇ ਚੱਲ ਰਹੇ ਨੇ ਕੰਟੀਨਿਊ ਨੇ ਬਹੁਤ ਸਾਰੇ ਪ੍ਰੋਜੈਕਟ ਔਰ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਅਸੀਂ ਉਹਨਾਂ ਦੀ ਰੂਪਰੇਖਾ ਬਣਾ ਕੇ ਜਿਹੜੀ ਉਹ ਸ਼ੇਅਰ ਕੀਤੀ ਹੈਗੀ ਉਹਨਾਂ ਦਾ ਮੈਮੋਰੰਡਮ ਬਣਾ ਕੇ ਸ਼ੇਅਰ ਕੀਤਾਗਾ ਉਹ ਵੀ ਸਾਡੇ ਪਾਸ ਹੋਣਗੇ ਤਾਂ ਕਿ ਜਿਹੜਾ ਪੰਜਾਬ ਫੂਟ ਰੱਖੀ ਕਰ ਸਕੇ ਥੈਂਕ ਯੂ